ਸਾਹਿਬ ਫਰਮਾਨ ਕਰਦੇ ਨੇ, ਮੈਂ ਨਾਹੀ। ਜਦੋਂ ਤੱਕ ਮੈਂ ਹੈ ਨਾ, ਉਦੋਂ ਤੱਕ ਸਾਡੀ ਪਕੜ ਹੈ। ਕਾਮ ਹੈ, ਕ੍ਰੋਧ ਹੈ, ਲੋਭ ਹੈ ਤੇ ਮੋਹ ਹੈ, ਹੰਕਾਰ ਹੈ। ਜਿਹੜਾ ਮੋਹ ਹੈ ਨਾ, ਇਹ ਮੈਂ ਦੇ ਨਾਲ ਜੁੜਿਆ ਹੋਇਆ ਹੈ। ਹੰਕਾਰ ਜਿਹੜਾ ਹੈ ਉਹ ਮੈਂ ਦੇ ਨਾਲ ਜੁੜਿਆ ਹੋਇਆ ਹੈ। ਮੋਹ ਕੀ ਹੈ? ਜਿਹੜੀ ਵੀ ਵਸਤੂ ਕੋਲ ਹੈ ਨਾ, ਉਹਦੇ ਨਾਲ ਪਕੜ ਕਰ ਲੈਣੀ, ਉਹ ਮੋਹ ਹੈ। ਜਿਵੇਂ ਕੋਈ ਧੀਆਂ ਪੁੱਤਰਾਂ ਨਾਲ ਮੋਹ ਕਰ ਲਏ, ਭਾਵ ਉਹਨੂੰ ਧੀਆਂ ਪੁੱਤਰ ਮਿਲ ਗਏ ਤੇ ਉਹਦੇ ਨਾਲ ਉਹਨੇ ਪਕੜ ਕਰ ਲਈ, ਉਹ ਮੋਹ ਨਾਲ ਜੁੜ ਗਿਆ। ਪਰ ਉਹ ਜਿਹੜਾ ਮੋਹ ਹੈ ਨਾ, ਉਹ ਨਜ਼ਰ ਨਹੀਂ ਆਉਂਦਾ। ਬਹੁਤ ਕੁਛ ਹੈ ਜਿਹੜਾ ਇਹਨਾਂ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ, ਪਰ ਹੈ ਜ਼ਰੂਰ, ਹੈ ਜ਼ਰੂਰ। ਇੱਕ ਵਾਰ ਇੱਕ ਫਕੀਰ ਜਾ ਰਿਹਾ ਹੈ, ਨਾਲ ਉਹਦੇ ਸ਼ਿਸ਼ ਨੇ। ਉਹ ਕਹਿਣ ਲੱਗਾ ਵੀ ਦੇਖੋ, ਆ ਸਾਹਮਣੇ ਗਾਈ ਜਾ ਰਹੀ ਹੈ, ਇਹਨੇ ਫੜੀ ਹੋਈ ਹੈ। ਸਭ ਨੂੰ ਨਜ਼ਰ ਆ ਰਿਹਾ ਵੀ ਗਾਈ ਦਾ ਰੱਸਾ ਉਸ ਕਿਸਾਨ ਦੇ ਹੱਥ ਵਿੱਚ ਹੈ ਤੇ ਕਿਸਾਨ ਨੇ ਗਾਈ ਫੜੀ ਹੈ। ਕਹਿਣ ਲੱਗੇ ਨਹੀਂ, ਇਹ ਜੋ ਗਾਈ ਹੈ ਨਾ, ਇਹਨੇ ਕਿਸਾਨ ਨੂੰ ਫੜਿਆ ਹੋਇਆ ਹੈ। ਜਿਹੜੀ ਚੀਜ਼ ਨਜ਼ਰ ਆਉਂਦੀ ਹੈ ਨਾ, ਉਹਦੀ ਵਿਪਰੀਤ ਚੀਜ਼ ਹੁੰਦੀ ਹੈ, ਉਹ ਸਾਨੂੰ ਨਜ਼ਰ ਨਹੀਂ ਆਉਂਦੀ। ਇਸ ਕਰਕੇ ਅਸੀਂ ਭਰਮ ਵਿੱਚ ਪੈ ਜਾਂਦੇ ਹਾਂ। ਮੈਂ ਹੈ ਤੇ ਤੂੰ ਵੀ ਹੈ, ਭਾਵ ਜੇ ਜੀ ਭਾਵ ਹੈ ਫਿਰ ਪਰਮੇਸ਼ਰ ਵੀ ਹੈ, ਰੱਬ ਵੀ ਹੈ, ਉਹ ਸਾਨੂੰ ਨਜ਼ਰ ਨਹੀਂ ਆਉਂਦਾ। ਉਸ ਸਮੇਂ ਉਹ ਸ਼ਿਸ਼ ਜਿਹੜੇ ਸਨ ਫਕੀਰ ਨੂੰ ਕਹਿਣ ਲੱਗੇ, ਕਹਿਣ ਲੱਗੇ ਸਾਨੂੰ ਦਿਖਾਓ, ਕਿਵੇਂ ਪਤਾ ਲੱਗੇ ਵੀ ਕਿੰਨੇ ਕਿਹਨੂੰ ਫੜਿਆ ਹੋਇਆ।
ਉਹ ਕਿਸਾਨ ਨੂੰ ਕਹਿਣ ਲੱਗਾ ਵੀ ਇਹਦੇ ਰੱਸਾ ਦੇ। ਰੱਸਾ ਦਿੱਤਾ, ਉਹਨੇ ਰੱਸਾ ਖੋਲ ਦਿੱਤਾ, ਗਾਈ ਦੌੜ ਪਈ। ਉਹ ਕਿਸਾਨ ਕਹਿਣ ਲੱਗਾ ਫਕੀਰ ਨੂੰ, ਕਹਿਣ ਲੱਗਾ ਤੂੰ ਚੰਗਾ ਨਹੀਂ ਕੀਤਾ, ਹੁਣ ਕਿੱਥੇ ਫੜਾਂਗਾ ਮੈਂ? ਹੁਣ ਗਾਈ ਅੱਗੇ ਦੌੜ ਰਹੀ ਹੈ ਤੇ ਉਹ ਜਿਹੜਾ ਕਿਸਾਨ ਸੀ ਉਹ ਪਿੱਛੇ ਦੌੜ ਰਿਹਾ ਹੈ। ਕਹਿਣ ਲੱਗੇ ਵੀ ਹੁਣ ਦੇਖੋ ਕਿੰਨੇ ਕਿੰਨੂੰ ਫੜਿਆ ਹੋਇਆ। ਜਿਹੜੀ ਗਾਈ ਹੈ ਉਹਨੇ ਫੜਿਆ ਹੋਇਆ ਹੈ ਕਿਸਾਨ ਨੂੰ, ਦੌੜ ਰਿਹਾ ਮਗਰ। ਇਸੇ ਤਰ੍ਹਾਂ ਜਿਹੜੀ ਮੈਂ ਹੈ ਨਾ, ਇਹਦੇ ਵਿੱਚ ਮੋਹ ਛੁਪਿਆ ਹੋਇਆ ਹੈ। ਮੇਰਾ ਪੁੱਤਰ, ਮੇਰੀ ਧੀ, ਮੇਰਾ ਘਰ, ਇਹ ਮੋਹ ਹੈ। ਜਦੋਂ ਮੋਹ ਤੋਂ ਰਹਿਤ ਹੋ ਜਾਏ ਮਨੁੱਖ, ਫਿਰ ਪਰਮ ਅਵਸਥਾ ਵਿੱਚ ਪ੍ਰਾਪਤੀ ਹੁੰਦੀ ਹੈ, ਪਰਮ ਅਵਸਥਾ ਵਿੱਚ ਪਹੁੰਚਦਾ ਹੈ। ਜਦੋਂ ਮੈਂ ਖਤਮ ਹੋ ਗਈ, ਉਦੋਂ ਮੋਹ ਵੀ ਖਤਮ ਹੋ ਗਿਆ, ਕਿਉਂਕਿ ਮੋਹ ਹੈ ਹੀ ਮੈਂ ਕਰਕੇ ਹੈ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਇਹ ਅਵਸਥਾ ਉਦੋਂ ਬਣਨੀ ਹੈ ਜਦੋਂ ਮੈਂ ਰਹੀ ਨਾ, ਕਿ ਪ੍ਰਭੂ ਸਭ ਕੁਝ ਹੀ ਤੇਰਾ ਹੀ ਤੇਰਾ ਹੈ। ਉਹਨਾਂ ਨੂੰ ਜਿਨ੍ਹਾਂ ਨੂੰ ਇਹ ਸੋਝੀ ਪਈ, ਬੜੇ ਬੜੇ ਭਗਤ ਜਨ, ਉਹਨਾਂ ਨੂੰ ਸੋਝੀ ਪੈਂਦੀ ਹੈ ਕਿ ਇੱਥੇ ਕੁਝ ਵੀ ਨਹੀਂ ਆਪਣਾ। ਬਾਕੀ ਨਹੀਂ ਸੰਸਾਰ ਮੰਨਦਾ ਕਿ ਮੇਰਾ ਕੁਝ ਨਹੀਂ, ਕਹਿੰਦੇ ਵੀ ਮੇਰਾ ਘਰ, ਮੇਰਾ ਸਰੀਰ, ਮੇਰੀ ਧਰਤੀ, ਮੇਰੇ ਧੀਆਂ ਪੁੱਤਰ, ਮੇਰੇ ਇੱਥੋਂ ਤੱਕ ਮਨੁੱਖ ਕਹਿੰਦਾ ਵੀ ਮੇਰੇ ਵਿਚਾਰ। ਇਹ ਵਿਚਾਰਾਂ ਨੂੰ ਵੀ ਮੈਂ ਨਾਲ ਜੋੜ ਲੈਂਦਾ। ਹੋਰ ਤਾਂ ਕੀ ਕਹਿਣਾ। ਜਿਹੜੇ ਵਿਚਾਰ ਸਾਨੂੰ ਨਜ਼ਰ ਨਹੀਂ ਨਾ ਆਉਂਦੇ, ਉਹਨਾਂ ਨੂੰ ਵੀ ਠੱਪਾ ਆਪਣਾ ਲਾ ਦਿੰਦਾ ਹੈ ਕਿ ਮੇਰੇ ਵਿਚਾਰ। ਕਿਹੜੇ ਤਲ ਤੇ ਖੜਾ ਮਨੁੱਖ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਮੇਰੇ ਵਿੱਚ ਕੁਝ ਹੈ ਹੀ ਨਹੀਂ। ਇਹ ਵੀ ਕਹਿਣ ਵਾਸਤੇ ਹੈ, ਸੰਸਾਰ ਨੂੰ ਦੱਸਣ ਵਾਸਤੇ ਹੈ, ਕਿਛ ਵੀ ਜਿਹੜਾ ਹੈ ਨਾ, ਕੁਛ ਵੀ ਨਹੀਂ, ਉੱਥੇ ਸੁੰਨ ਹੈ। ਇੱਥੇ ਦੱਸਣਾ ਪੈ ਰਿਹਾ, ਇਹ ਸਿਰਫ ਸੰਸਾਰ ਦੇ ਵਾਸਤੇ ਹੈ ਕਿ ਸਾਡੇ ਆਮ ਜੀਵਾਂ ਦੇ ਸਮਝ ਆ ਜਾਏ, ਨਹੀਂ ਤਾਂ ਜਿੱਥੇ ਕੁਛ ਹੈ ਉੱਥੇ ਹੋਰ ਵੀ ਕੁਛ ਹੈ।
ਭਗਤ ਜੀ ਜਿਸ ਗੱਲ ਦਾ ਸੰਸਾਰ ਨੂੰ ਉਪਦੇਸ਼ ਦੇ ਰਹੇ ਨੇ, ਕਬੀਰ ਮੇਰਾ ਮੁਝ ਮੈਂ, ਮੇਰੇ ਦੇ ਵਿੱਚ ਮੁਝ ਹੈ, ਮੇਰਾ ਮੁਝ ਮੈਂ, ਜਿਵੇਂ ਘੜੇ ਦੇ ਵਿੱਚ ਪਾਣੀ ਹੈ। ਕਬੀਰ ਮੇਰਾ ਮੁਝ ਮੈਂ ਕਛ ਨਹੀਂ। ਹੁਣ ਘੜੇ ਦੇ ਵਿੱਚ ਖਾਲੀ ਹੋਏਗਾ ਤਾਂ ਕੁਝ ਪਾਇਆ ਜਾ ਸਕਦਾ ਹੈ, ਜਿੰਨੀ ਦੇਰ ਤੱਕ ਖਾਲੀ ਨਹੀਂ ਨਾ ਘੜਾ, ਉਸ ਬਰਤਨ ਵਿੱਚ ਕੁਝ ਪਾਇਆ ਨਹੀਂ ਜਾ ਸਕਦਾ। ਜੋ ਕਿਛ ਹੈ ਸੋ ਤੇਰਾ। ਹੁਣ ਜਦੋਂ ਬਰਤਨ ਖਾਲੀ ਹੋ ਗਿਆ, ਫਿਰ ਹੁਣ ਜੋ ਪਾ ਰਿਹਾ ਪਰਮੇਸ਼ਰ ਪਾ ਰਿਹਾ। ਸਾਡੀ ਕੀ ਹਾਲਤ ਹੈ? ਅਸੀਂ ਹਰ ਚੀਜ਼ ਨੂੰ ਭਰਨਾ ਚਾਹ ਰਹੇ ਹਾਂ, ਚਾਹੇ ਅਸੀਂ ਦੁੱਖਾਂ ਨਾਲ ਭਰੀਏ। ਜਿਵੇਂ ਕਿਸੇ ਆਮ ਮਨੁੱਖ ਨੂੰ ਪੁੱਛ ਕੇ ਦੇਖੋ ਨਾ ਵੀ ਤੂੰ ਠੀਕ ਹੈ, ਪਹਿਲਾਂ ਤਾਂ ਕਹੇਗਾ ਜੀ ਮੈਂ ਬਿਲਕੁਲ ਠੀਕ ਹਾਂ। ਫਿਰ ਹੌਲੀ ਹੌਲੀ ਪੁੱਛਣਾ ਸ਼ੁਰੂ ਕਰੋ, ਫਿਰ ਰੋਣਾ ਸ਼ੁਰੂ ਕਰ ਦਿੰਦਾ। ਉਹ ਜਿਹੜਾ ਦੁੱਖ ਹੈ ਨਾ, ਉਹਨੂੰ ਵੀ ਵਧਾ ਚੜਾ ਕੇ ਮਨੁੱਖ ਦੱਸਣ ਦੀ ਕੋਸ਼ਿਸ਼ ਕਰਦਾ ਵੀ ਮੈਂ ਕਿੰਨਾ ਕੁ ਦੁਖੀ ਹਾਂ, ਕਿਉਂਕਿ ਦੁੱਖ ਦੇ ਨਾਲ ਬੜੀ ਪਕੜ ਹੈ ਮਨੁੱਖ ਦੀ। ਜੀ ਮੇਰੇ ਦਰਦ ਹੁੰਦੀ ਹੈ, ਫਿਰ ਬੜੇ ਦੱਸੇਗਾ ਵੀ ਆਹ ਵੀ ਹੁੰਦਾ ਹੈ, ਆਹ ਵੀ ਹੁੰਦਾ ਹੈ। ਦਰਦ ਨੂੰ ਇੰਨਾ ਵਧਾ ਚੜਾ ਦੇਗਾ ਕਿ ਮੇਰੇ ਸਿਰ ਪੀੜ ਹੁੰਦੀ ਹੈ, ਕਿਉਂਕਿ ਉਸ ਦੁੱਖ ਦੇ ਨਾਲ ਵੀ ਅਸੀਂ ਦੂਜਿਆਂ ਦਾ ਅਟੈਂਸ਼ਨ ਲੈਣਾ ਚਾਹੁੰਦੇ ਹਾਂ ਕਿ ਸਾਨੂੰ ਅਟੈਂਸ਼ਨ ਮਿਲੇ, ਵੀ ਦੂਜੇ ਸਮਝਣ ਤਾਂ ਸਹੀ ਵੀ ਸਾਨੂੰ ਵੀ, ਅਸੀਂ ਵੀ ਦੁਖੀ ਹਾਂ, ਸਾਨੂੰ ਕੋਈ ਪੁੱਛੇ ਤਾਂ ਸਹੀ। ਉਹ ਦੁੱਖ ਨੂੰ ਵੀ ਅਸੀਂ ਮੇਰਾ ਬਣਾਇਆ ਹੋਇਆ ਹੈ, ਮੇਰਾ ਮੁਝ। ਜਿੱਥੇ ਮੇਰਾ ਹੈ ਮੁਝ ਆ ਗਿਆ, ਉੱਥੇ ਦੁੱਖ ਆ ਗਏ ਫਿਰ। ਤੇ ਦੁੱਖ ਨੂੰ ਅਸੀਂ ਬਹੁਤ ਵਧਾ ਚੜਾ ਕੇ ਦੱਸਦੇ ਹਾਂ, ਕੁਛ ਨਹੀਂ। ਜਦੋਂ ਇਹ ਸੋਝੀ ਪੈ ਗਈ ਨਾ ਕਿ ਇਹ ਦੁੱਖ ਵੀ ਮੇਰੇ ਨਹੀਂ, ਇਹ ਕੁਛ ਵੀ ਮੇਰਾ ਨਹੀਂ। ਹੁਣ ਅਸੀਂ ਮੰਨਦੇ ਹਾਂ ਕਿ ਦੁੱਖ ਮੇਰਾ ਨਹੀਂ, ਕਦੀ ਵੀ ਨਹੀਂ ਮੰਨਦੇ ਅਸੀਂ, ਕਹਿੰਦੇ ਦੁੱਖ ਤਾਂ ਮੇਰਾ ਹੈ। ਮੈਨੂੰ ਪੁੱਛ ਕੇ ਦੇਖੋ ਮੈਂ ਕਿੰਨਾ ਦੁਖੀ ਹੋਇਆ, ਇਹ ਮੈਨੂੰ ਪੁੱਛ ਕੇ ਦੇਖੋ। ਜਿਹੜਾ ਮਰਜ਼ੀ ਪਰਿਵਾਰ ਹੈ ਉਹਨੂੰ ਪੁੱਛ ਕੇ ਦੇਖੋ, ਇਹੀ ਕਹਿੰਦਾ ਵੀ ਸਾਨੂੰ ਪਤਾ ਹੈ ਵੀ ਅਸੀਂ ਬੱਚੇ ਕਿਵੇਂ ਪਾਲੇ ਨੇ, ਸਾਨੂੰ ਪਤਾ, ਮੈਨੂੰ ਪਤਾ। ਉਹ ਮੇਰੇ ਦੇ ਨਾਲ ਅਸੀਂ ਦੁੱਖ ਜੋੜਿਆ ਵੀ ਮੇਰੇ ਬੱਚੇ ਮੈਂ ਕਿਵੇਂ ਪਾਲੇ, ਉਹਦੇ ਨਾਲ ਵੀ ਦੁੱਖ ਜੋੜ ਲਿਆ ਵੀ ਇਹ ਵੀ ਬੜਾ ਵੱਡਾ ਕੰਮ ਕਰਤਾ। ਇੱਕ ਨਾ ਮੱਧ ਪ੍ਰਦੇਸ਼ ਦੀ ਗੱਲ ਹੈ, ਉੱਥੇ ਲਾਂਗਰੀ ਹੁੰਦਾ।
ਨਾਂ ਕੀ ਲੈਣਾ? ਉਹਨੇ ਜਦੋਂ ਲੰਗਰ 'ਚ ਸੇਵਾ ਕਰਨੀ ਨਾ ਤੇ ਰੋਂਦੇ ਹੀ ਰਹਿਣਾ, ਮੈਂ ਬੜਾ ਦੁਖੀ, ਮੈਂ ਬੜਾ ਦੁਖੀ। ਕੰਮ ਕੋਈ ਨਹੀਂ, ਸੇਵਾ ਕੋਈ ਨਹੀਂ ਕਰਨਾ ਚਾਹੁੰਦਾ ਨਾ। ਵੀ ਆ ਵੀ ਕੋਈ ਆ ਕੇ ਕਰ ਜੇ, ਉਹ ਵੀ ਕੋਈ ਆ ਕੇ ਕਰ ਜੇ, ਵੀ ਸਫਾਈ ਵੀ ਕੋਈ ਕਰ ਜੇ, ਦੂਜਾ ਹੀ ਕਰ ਜੇ, ਮੈਂ ਤਾਂ ਸਿਰਫ ਨਾ ਦੇਖ ਰੇਖ ਕਰਾਂ ਬਸ। ਤੇ ਜਿਹਨੇ ਕਰਨਾ ਦੇਖ ਰੇਖ ਵੀ ਉਹੀ ਕਰ ਲੇਗਾ, ਤੇਰੀ ਕੀ ਲੋੜ ਹੈ? ਜਦੋਂ ਦੇਖਣਾ ਉਹਨੇ ਰੋਂਦੇ ਹੀ ਰਹਿਣਾ, ਰੋਂਦੇ ਹੀ ਰਹਿਣਾ। ਜਦੋਂ ਉੱਥੇ ਜਾਣਾ ਸਥਾਨ ਤੇ ਉਹਨੇ ਬੜੇ ਦੁੱਖ ਆਪਣੇ ਦੱਸਣੇ। ਮਹਾਂਪੁਰਸ਼ ਤਾਂ ਕਦੀ ਕਦੀ ਉਦੋਂ ਮੱਧ ਪ੍ਰਦੇਸ਼ ਜਾਂਦੇ ਹੁੰਦੇ ਸੀ। ਸਮਾਂ ਆਇਆ ਤੇ ਉਹ ਚੜ੍ਹਾਈ ਕਰ ਗਿਆ, ਦੂਸਰਾ ਲਾਂਗਰੀ ਆ ਗਿਆ, ਉਹਨੇ ਕਦੀ ਕੁਛ ਨਾ ਕਿਹਾ। ਇੱਕ ਦਿਨ ਮੈਂ ਉਹਨੂੰ ਪੁੱਛਿਆ, ਕਹਿਣ ਲੱਗਾ ਵੀ ਮੈਂ ਕਿਹਾ ਕੰਮ ਕਿੰਨਾ ਕੁ ਹੈ, ਤੂੰ ਸੇਵਾ ਕਰਦਾ ਹੈ, ਸਾਰਾ ਦਿਨ ਲੱਗਾ ਰਹਿੰਦਾ, ਥੱਕਦਾ ਤਾਂ ਨਹੀਂ? ਉਹ ਭਾਈ ਕਹਿਣ ਲੱਗਾ, ਕਹਿਣ ਲੱਗਾ ਦੱਸੋ ਕੁੱਕਰ ਮੇ ਦਾਲ ਤਾਂ ਪਾ ਦੇਈਦੀ ਹੈ ਤੇ ਬਣਾ ਚੁੱਲ੍ਹਾ ਅੱਗ ਦਿੰਦੀ ਹੈ, ਮੈਂ ਉੱਥੇ ਕੀ ਕਰਨਾ? ਗੱਲ ਸੋਚ ਦੀ ਹੈ ਬਸ। ਕਹਿਣ ਲੱਗਾ ਚੁੱਲ੍ਹੇ ਤੇ ਦਾਲ ਕੁੱਕਰ ਵਿੱਚ ਰੱਖ ਦੇਈਦੀ ਹੈ, ਅੱਗ ਬਣਾ ਦਿੰਦੀ ਹੈ, ਮੈਂ ਕੀ ਕਰਨਾ? ਆਂਦਾ ਇੱਥੇ ਬਣਾ ਕੇ ਰੱਖ ਦਿੰਦਾ ਹੈ, ਵਰਤਾਵੇ ਵਰਤਾ ਦਿੰਦੇ ਨੇ, ਮੈਂ ਕੀ ਕਰਨਾ? ਕੰਮ ਉਹੋ ਹੀ ਹੈ, ਸਿਰਫ ਸੋਚ ਦਾ ਫਰਕ ਹੈ। ਇੱਕ ਸਮਝ ਰਿਹਾ ਵੀ ਮੈਂ ਬਹੁਤ ਵੱਡਾ ਕੰਮ ਕਰ ਰਿਹਾ, ਤੇ ਇੱਕ ਸਮਝ ਰਿਹਾ ਹੈ ਵੀ ਕਰ ਤਾਂ ਅੱਗ ਹੀ ਰਹੀ ਹੈ। ਵਾਸਤਵ ਵਿੱਚ ਉਹ ਸੱਚ ਕਹਿ ਰਿਹਾ ਵੀ ਅੱਗ ਨੇ ਬਣਾਤੀ ਰੋਟੀ, ਲੰਗਰ ਪਕਾਤਾ, ਦਾਲਾਂ ਬਣਾਤੀਆਂ। ਕਹਿਣ ਲੱਗੇ ਮੈਂ ਇਹਦੇ ਵਿੱਚ ਕੀ ਕੀਤਾ? ਜਿਹੜਾ ਪਹਿਲਾ ਸੀ ਮੈਂ ਆਹ ਕਰਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ। ਇਹੀ ਹਾਲ ਮਨੁੱਖ ਦਾ ਹੈ। ਮਨੁੱਖ ਕਹਿੰਦਾ ਵੀ ਮੈਂ ਕਰਦਾ, ਜਿਹੜੇ ਇਹ ਕਹਿੰਦੇ ਇਹੋ ਹੀ ਦੁਖੀ ਨੇ, ਕਿਉਂਕਿ ਉਹਨਾਂ ਨੇ ਆਪਣਾ ਮੈਂ ਭਾਵ ਜਿਹੜਾ ਹੈ ਨਾ ਉਹ ਦੁੱਖ ਦੇ ਨਾਲ ਜੋੜ ਲਿਆ। ਕਬੀਰ ਮੇਰਾ ਮੁਝ ਮਹਿ ਕਛ ਨਹੀਂ। ਜਿੱਦਣ ਇਹ ਸੋਝੀ ਪੈ ਗਈ ਨਾ ਗੁਰੂ ਦੀ ਕਿਰਪਾ ਦੇ ਨਾਲ ਵੀ ਕੁਝ ਹੈ ਹੀ ਨਹੀਂ, ਉਦਣ ਦੁੱਖ ਵੀ ਮੇਰਾ ਨਹੀਂ। ਅਸੀਂ ਨਹੀਂ ਮੰਨਦੇ ਇਹ ਗੱਲ, ਉੱਤੋਂ ਉੱਤੋਂ ਕਹਿੰਦੇ ਸਾਰਾ ਕੁਝ ਰੱਬ ਦਾ ਹੈ, ਫਿਰ ਦੁੱਖ ਵੀ ਕਹਿ ਦੇ ਨਾ ਰੱਬ ਦੇ ਨੇ, ਉਦੋਂ ਨਹੀਂ ਕਹੇਗਾ, ਉਦੋਂ ਕਹਿੰਦਾ ਮੈਨੂੰ ਪਤਾ ਮੈਂ ਕਿੰਨਾ ਦੁਖੀ ਹਾਂ। ਉੱਥੇ ਨਹੀਂ ਕਹਿੰਦਾ, ਬਿਲਕੁਲ ਨਹੀਂ ਕਹਿੰਦਾ। ਜੋ ਕਿਛ ਹੈ ਸੋ ਤੇਰਾ। ਉੱਥੇ ਮੰਨ ਲੈ ਕਿ ਧੀਆ ਪੁੱਤਰ ਪਰਿਵਾਰ ਧਰਤੀ ਜੋ ਕੁਛ ਹੈ ਉਹ ਪਰਮੇਸ਼ਰ ਦੀ ਬਣਾਈ ਹੋਈ ਹੈ ਤੇ ਉਹਨੇ ਦਾਤ ਦਿੱਤੀ ਹੈ।
ਜਿਵੇਂ ਵੱਡਾ ਦੁੱਖ ਕਰਕੇ ਸੁਣਾਉਣ ਦੇ ਵਿੱਚ ਰਸ ਆਉਂਦਾ ਹੈ ਵੀ ਮੈਂ ਬੜਾ ਦੁਖੀ ਹਾਂ, ਬੜਾ ਬਖਿਆਨ ਕਰ ਕਰ ਦੱਸਦਾ ਹੈ ਆਪਣਾ ਦੁੱਖ, ਕਿਉਂਕਿ ਉਹਦੇ ਵਿੱਚ ਵੀ ਜਦੋਂ ਬੈਠਾ ਹੋਏ ਨਾ ਮਨੁੱਖ ਕਿਤੇ, ਤੇ ਜੇ ਕੋਈ ਦੱਸੇ ਨਾ ਕਿ ਮੈਨੂੰ ਆਹ ਬਿਮਾਰੀ ਹੈ, ਦੂਸਰਾ ਦੱਸੇ ਆਹ ਪਰੇਸ਼ਾਨੀ ਹੈ, ਤੇ ਜਿਹਦੇ ਕੋਲ ਕੋਈ ਬਿਮਾਰੀ ਨਾ ਨਾ ਹੋਏ ਤੇ ਉਹਦੇ ਮਨ ਵਿੱਚ ਆਉਂਦਾ ਵੀ ਹੈ ਮੈਨੂੰ ਤਾਂ ਕੁਝ ਹੈ ਹੀ ਨਹੀਂ। ਬਈ ਇਹ ਨਹੀਂ ਸ਼ੁਕਰ ਮਨਾਉਂਦਾ ਰੱਬ ਦਾ ਕਿ ਪਰਮੇਸ਼ਰ ਨੇ ਤੈਨੂੰ ਕੋਈ ਬਿਮਾਰੀ ਨਹੀਂ ਦਿੱਤੀ। ਤੇ ਕਹਿ ਸਕਦੇ ਆ ਵੀ ਕਰਮਾਂ ਨੇ ਤੈਨੂੰ ਕੋਈ ਬਿਮਾਰੀ ਨਹੀਂ ਦਿੱਤੀ, ਕਰਮਾਂ ਦਾ ਫਲ ਰੱਬ ਦਿੰਦਾ ਹੈ। ਤੇਰਾ ਤੁਝ ਕੋ ਸੌਂਪਤੇ, ਭਗਤ ਜੀ ਫਰਮਾਨ ਕਰ ਰਹੇ, ਤੇਰਾ ਤੁਝ ਕੋ ਸੌਂਪਤੇ, ਵੀ ਦੁੱਖ ਵੀ ਤੇਰਾ, ਸੁੱਖ ਵੀ ਤੇਰਾ। ਜਿੱਦਣ ਇਹ ਸੋਝੀ ਪੈ ਗਈ ਨਾ, ਉਦਣ ਫਿਰ ਪਕੜ ਨਹੀਂ ਰਹੇਗੀ, ਮੇਰਾ ਭਾਵ ਖਤਮ ਹੋ ਜਾਏਗਾ। ਮੇਰਾ ਭਾਵ ਖਤਮ ਹੋਣ ਦੇ ਨਾਲ ਮੋਹ ਖਤਮ ਹੋ ਜਾਏਗਾ। ਤੇਰਾ ਤੁਝ ਕੋ ਸੌਂਪਦੇ, ਜੋ ਕੁਛ ਹੈ ਸੋ ਤੇਰਾ। ਕਿਆ ਲਾਗੇ ਮੇਰਾ, ਕਿ ਜਿੱਦਣ ਇਹ ਭਾਵਨਾ ਆ ਗਈ ਨਾ ਕਿ ਮੇਰਾ ਕੁਛ ਲੱਗਦਾ ਹੀ ਨਹੀਂ, ਕਿਆ ਲਾਗੇ ਮੇਰਾ ਕੁਛ ਹੈ ਹੀ ਨਹੀਂ, ਇਹ ਅਸੀਂ ਉੱਤੋਂ ਉੱਤੋਂ ਕਹਿੰਦੇ ਆ, ਵਾਸਤਵ ਵਿੱਚ ਅੰਦਰੋਂ ਨਹੀਂ ਕਹਿੰਦੇ। ਕਈ ਵਾਰ ਨਾ ਮੈਂ ਮਹਾਂਪੁਰਸ਼ਾਂ ਦੇ ਨਾਲ ਜਾਣਾ ਦੀਵਾਨਾਂ ਤੇ, ਤੇ ਉਹਨਾਂ ਨੇ ਬਚਨ ਕਰਨਾ ਵੀ ਕਹਿਣ ਲੱਗੇ ਘਰ, ਕਹਿਣ ਲੱਗੇ ਆਪ ਜੀ ਦਾ ਹੀ ਹੈ। ਹੁਣ ਜੇ ਕਹਿ ਦਈਏ ਨਾ ਰਜਿਸਟਰੀ ਕਰਾ ਦੇ, ਫਿਰ ਨਹੀਂ ਕਰਾਉਂਦਾ, ਫਿਰ ਆਪ ਜੀ ਦਾ ਬਚਨ ਬਦਲ ਜਾਣਾ ਉੱਥੇ ਹੀ ਉਹਨੇ ਵੀ ਕਰਾ ਦੇ ਰਜਿਸਟਰੀ ਜੇ ਆਪ ਜੀ ਦਾ, ਇਹ ਜ਼ਮੀਨ ਕਿਹਦੀ ਹੈ? ਆਪ ਜੀ ਦੀ ਹੋਈ ਹੈ, ਇਹ ਕਰਾ ਦੇ ਰਜਿਸਟਰੀ, ਨਹੀਂ ਕਰਾਏਗਾ। ਉੱਤੋਂ ਉੱਤੋਂ ਕਹਿੰਦਾ ਹੈ, ਅੰਦਰੋਂ ਕੁੰਡੀ ਉੱਥੇ ਹੀ ਰਹਿੰਦੀ ਹੈ। ਕਹਿਣ ਤੱਕ ਹੈ ਸਾਡੇ, ਬਾਕੀ ਨਹੀਂ ਅਸੀਂ ਮੰਨਦੇ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਤਾਂ ਹੀ ਇਉਂ ਪੜ੍ਹਦੇ ਨੇ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ, ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਜੋ ਕਿਛ ਹੈ ਸੋ ਤੇਰਾ, ਮੇਰੇ ਤੇ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ।
ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ। ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੇ ਇੱਥੇ ਜੀ ਕੋਈ ਚੀਜ਼ ਨਾ।
ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ।
ਮੇਰੀ ਇੱਥੇ ਜੀ ਕੋਈ ਚੀਜ਼ ਨਾ, ਪਿਆਰੇ ਮੇਰੀ ਇੱਥੇ ਜੀ ਕੋਈ ਚੀਜ਼ ਨਾ। ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ, ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ,
ਮੇਰੀ ਇੱਥੇ ਕੋਈ ਚੀਜ਼ ਨਾ। ਓ ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ।
ਕਬੀਰ ਮੇਰਾ ਮੁਝ ਮਹਿ
ਕਿਛ ਨਹੀਂ।
ਵੀਰ ਮੇਰਾ ਮੁਝ ਨਹੀਂ, ਜੋ ਕਿਛ ਹੈ ਸੋ ਤੇਰਾ।
ਮੈਂ ਕਿਛ
ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝਕੋ ਸੌਂਪਤੇ ਤੇਰਾ ਤੁਝਕੋ ਸੌਂਪਤੇ ਕਿਆ ਲਾਗੇ
ਮੇਰਾ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਦੇਖੋ ਤਤ ਤੂੰ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਦੋਂ ਜੋ ਕੁਛ ਹੈ ਉਸ ਪਰਮੇਸ਼ਰ ਦਾ ਹੀ ਹੈ, ਬਣਾਇਆ ਹੋਇਆ ਹੈ। ਨਾ ਤਾਂ ਇਹਨੇ ਧਰਤੀ ਬਣਾਈ, ਹਵਾ, ਆਕਾਸ਼, ਅੱਗ, ਪੰਜੇ ਤੱਤ ਸਭ ਪਰਮੇਸ਼ਰ ਦੇ ਬਣਾਏ ਹੋਏ ਨੇ। ਤੇਰਾ ਤੁਝ ਕੋ ਸੌਂਪਤੇ, ਜੋ ਉਹਦਾ ਹੈ ਉਹੀ ਉਹਨੂੰ ਦੇਣਾ ਹੈ, ਜੋ ਉਹਦਾ ਹੈ। ਅਸੀਂ ਉਸ ਪਰਮੇਸ਼ਰ ਦਾ ਬਣਾਏ ਹੋਏ ਨੂੰ ਵੀ ਆਪਣਾ ਬਣਾ ਲੈਂਦੇ ਹਾਂ। ਜਿਵੇਂ ਆਹ ਧਰਤੀ ਹੈ ਨਾ, ਤਾਂ ਰੱਬ ਦੀ ਬਣਾਈ ਹੋਈ ਰਜਿਸਟਰੀ ਕਰਾ ਕੇ ਅਸੀਂ ਕਹਿੰਦੇ ਮੇਰੀ ਹੈ, ਬਸ ਇੰਨਾ ਹੀ ਫਰਕ ਹੈ। ਓਨੇ ਕੁ ਟੁਕੜੇ ਵਾਸਤੇ ਮਨੁੱਖ ਲੜਦਾ ਫਿਰਦਾ ਹੈ। ਕਿੰਨਾ ਕੁ ਹੰਕਾਰ, ਕਿੰਨਾ ਕੁ ਲੋਭ ਹੈ। ਉਹ ਮੋਹ ਨਹੀਂ, ਉਹ ਲੋਭ ਹੈ। ਲੋਭ ਦੇ ਵਿੱਚ ਤੇ ਮੋਹ ਵਿੱਚ ਬੜਾ ਗਹਿਰਾ ਫਰਕ ਹੈ। ਤੇਰਾ ਤੁਝ ਕੋ ਸੌਂਪਤੇ, ਵੀ ਜੋ ਉਹਦਾ ਹੈ ਉਹ ਦੇ ਦੇ ਉਹਨੂੰ। ਕਿਆ ਲਾਗੇ ਮੇਰਾ, ਫਿਰ ਉੱਥੇ ਮੇਰਾ ਭਾਵ ਨਹੀਂ ਰਹਿਣਾ, ਕਿਉਂਕਿ ਅਸੀਂ ਆਪਣਾ ਸਰੀਰ ਆਪ ਨਹੀਂ ਬਣਾਇਆ, ਇਹ ਵੀ ਉਹਦਾ ਦਿੱਤਾ ਹੋਇਆ ਹੈ। ਜਦੋਂ ਆਪਣੀ ਚੀਜ਼ ਕੋਈ ਬਣਾਈ ਨਹੀਂ, ਨਾ ਅਸੀਂ ਧਰਤੀ ਬਣਾਈ, ਨਾ ਚੰਦਰਮਾ, ਨਾ ਆਕਾਸ਼, ਨਾ ਸੂਰਜ, ਨਾ ਇਹ ਸਰੀਰ, ਪਰ ਮੇਰਾ ਭਾਵ ਵਿੱਚ ਹੋਣ ਕਰਕੇ ਅਸੀਂ ਦੁਖੀ ਹੋ ਰਹੇ ਹਾਂ। ਜਿੱਦਣ ਮਨੁੱਖ ਮੇਰਾ ਮੇਰਾ ਛੱਡ ਕੇ ਉਸ ਪਰਮੇਸ਼ਰ ਦੇ ਵਿੱਚ ਜੁੜ ਜਾਏਗਾ, ਗੁਰੂ ਦੇ ਸ਼ਬਦ ਦਾ ਕਮਾਈ ਕਰੇਗਾ, ਉਸ ਰੱਬ ਨਾਲ ਜੁੜ ਗਿਆ, ਪਰਮੇਸ਼ਰ ਨਾਲ ਜੁੜ ਗਿਆ। ਅੱਗੇ ਗੁਰਬਾਣੀ ਵਿੱਚ ਫਰਮਾਨ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਉਸ ਪਰਮੇਸ਼ਰ ਦੀ ਆਰਾਧਨਾ, ਸ਼ਬਦ ਦੀ ਕਮਾਈ ਕਰਦੇ ਉਹਦੇ ਵਿੱਚ ਹੀ ਜੁੜ ਗਿਆ। ਫਿਰ ਉੱਥੇ ਦੱਸਣ ਵਾਲਾ ਨਹੀਂ ਰਹਿਣਾ ਕਿ ਪਹਿਲਾਂ ਮੈਂ ਕੌਣ ਸੀ ਤੇ ਹੁਣ ਕੀ ਹੈ, ਮਿਟ ਗਿਆ, ਉਹਦਾ ਹੀ ਸਰੂਪ ਬਣ ਗਿਆ। ਭਗਤ ਨੇ ਭਗਵਾਨ ਵਿੱਚ ਮਿਲਣਾ ਹੈ, ਮੁਰੀਦ ਨੇ ਮੁਰਸ਼ਦ ਵਿੱਚ ਮਿਲਣਾ ਹੈ, ਸ਼ਿਸ਼ ਨੇ ਗੁਰੂ ਵਿੱਚ ਮਿਲਣਾ ਹੈ। ਜਿੱਦਣ ਉਹਦਾ ਹੀ ਜਿਵੇਂ ਬੂੰਦ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੀ ਬਣ ਜਾਂਦੀ ਹੈ, ਮੁਝ ਮੇ ਰਹਾ ਨਾ ਹੂੰ, ਉਹ ਜਿਹੜਾ ਹੂੰ ਭਾਵ ਸੀ ਨਾ, ਹੂੰ ਮੈਂ ਹੈਗਾ ਕੁਛ, ਉਹ ਚੀਜ਼ ਖਤਮ ਹੋ ਗਈ। ਹੁਣ ਪੁੱਛਦੇ ਵੀ ਕੌਣ ਹੈ ਤੂੰ? ਚੁੱਪ ਹੈ। ਜਿਹਨੂੰ ਗਿਆਨ ਹੋ ਗਿਆ ਉਹ ਕੀ ਦੱਸੇ ਮੈਂ ਕੌਣ ਹਾਂ। ਮਹਾਂਪੁਰਸ਼ ਦੱਸਦੇ ਹੁੰਦੇ, ਕਿ ਮਹਾਪੁਰਸ਼ਾਂ ਨੂੰ ਰਤਵਾੜਾ ਸਾਹਿਬ ਵਾਲਿਆਂ ਨੂੰ ਪੁੱਛਿਆ ਸੀ, ਵੱਡੇ ਮਹਾਰਾਜ ਰਾਲਾ ਸਾਹਿਬ ਵਾਲਿਆਂ ਨੇ, ਕੌਣ ਹੈ? ਚੁੱਪ ਨੇ। ਜਿਹਨੂੰ ਇਹ ਗਿਆਨ ਹੋ ਗਿਆ ਨਾ, ਉਹ ਚੁੱਪ ਹੋ ਜਾਏਗਾ, ਬੋਲ ਨਹੀਂ ਸਕਦਾ। ਮੁਝ ਮੇ ਰਹਾ ਨਾ ਹੂੰ, ਜਿਹੜਾ ਹੈ ਨਾ ਉਹ ਨਹੀਂ ਰਿਹਾ, ਖਤਮ ਹੋ ਗਿਆ। ਹੁਣ ਕੁਝ ਵੀ ਆਪਣਾ ਹੈ ਹੀ ਨਹੀਂ, ਨਾ ਸਰੀਰ ਹੈ ਨਾ ਮਨ ਆਪਣਾ ਹੈ।